ਉਹ ਫੜਿਆ ਗਿਆ ਨਾ, ਆਹ ਕਿੰਨੇ ਕਿੰਨੇ ਨਾਗ ਆਏ।
ਆਹ ਵੇਖੋ ਭਾਜੀ, ਇਹ ਭਾਜੀ ਪਿੰਡ ਝੀਤੇ ਕਲਾਂ ਵਿੱਚ ਫੜਿਆ ਗਿਆ ਵਾ। ਆ ਮਾੜੀ
ਨਾਮ ਬੋਲੋ ਇਹਦਾ।
ਨਾਂ ਦੱਸ ਆਪਣਾ। ਗੀਤਾ ਮੈਂਬਰ। ਗੀਤਾ।
ਮੌਜੂਦਾ ਮੈਂਬਰ ਕਹਿ ਇਹਨਾਂ ਨੂੰ ਕਹੋ, ਸਾਰਾ ਕੁਝ ਕਰਵਾਓ ਨਾ ਇਹਨਾਂ ਕੋਲ ਫਿਰ।
ਤੇ ਸਾਡੇ ਪਿੰਡ ਵਿੱਚ ਗੰਦ ਪਾਉਣ ਡਿਆ ਏ। ਆਹ ਵੇਖੋ ਕਿੰਨਾ ਫੜਿਆ ਗਿਆ ਇਹਦੇ ਕੋਲੋਂ। ਆ ਭਾਈ, ਆਹ ਵੇਖੋ, ਦੇਖੋ ਕਿੰਨੇ ਨੇ ਬੰਨੇ ਆ ਨਿੱਕੇ ਨਿੱਕੇ ਜਿਹੇ, ਪਤਾ ਨਹੀਂ ਕੀ
ਨਹੀਂ, ਗਾਂਹ ਤੋਂ ਨਹੀਂ ਕਰਦਾ ਤੇ ਹੁਣ ਕਿਉਂ ਕਰਨ ਡਿਆ ਤੂੰ? ਆਹ ਵੇਖ ਕਿੰਨਾ ਬੰਦਿਆਂ ਨੂੰ ਮਾਰ ਮਾਰ ਦੱਸ।
ਕਿੰਨੇ
ਰਹਿਣ ਕੁੜੀ ਹੋਵੇ ਤੇ ਉਦੋਂ ਦਾ ਤੂੰ ਸਾਡੇ ਨਾਲ ਡਿਆ ਭੈਣ ਦਾ, ਇੱਥੇ ਘਰੇ ਤੈਨੂੰ ਏਦਾਂ ਵਾੜੀ ਦਾ।
ਭਾਜੀ, ਸਾਡੀ ਹੱਥ ਜੋੜ ਕੇ ਬੇਨਤੀ ਆ ਸਰਪੰਚਾਂ ਨੂੰ, ਸਾਰੇ ਐਮਐਲਏ, ਸਾਰੇ ਐਮਪੀ, ਸਭ ਜੋ ਵੀ ਮੰਤਰੀ ਆ, ਜੇ ਇਹ ਬੰਦਾ 10 ਸਾਲ ਘੱਟੋ ਘੱਟ ਸਜ਼ਾ ਨਾ ਹੋਈ ਤੇ ਅਸੀਂ ਮੰਤਰੀਆਂ ਦੇ, ਸਰਪੰਚਾਂ ਦੇ, ਸਾਰੇ ਦੇ ਕੋਠੀਆਂ ਅੱਗੇ ਬਹਿ ਜਾਣਾ ਜਾ ਕੇ। ਸਾਨੂੰ ਵੱਧ ਤੋਂ ਵੱਧ ਚਾਹੀਦਾ ਵਾ ਵੀ ਇਹਨੂੰ ਵੱਧ ਤੋਂ ਵੱਧ ਸਜ਼ਾ ਚਾਹੀਦੀ ਆ।
ਸਰ ਹੋਣੀ ਚਾਹੀਦੀ, ਠੀਕ ਆ। ਆਹ ਮਾਲ ਵੇਖੋ ਇਹਦਾ, ਠੀਕ ਆ।
ਆਹ ਸਾਡੇ ਮੋਹਤਬਰ ਵੀ ਆ ਗਏ ਆ। ਰਾਜੂ ਵੀਰ ਜੀ, ਦੱਸੋ ਮਾੜਾ ਜਿਹਾ। ਆਹ ਵੇਖ ਲਓ ਭਾਜੀ।
ਵੇਚਣ ਦਾ ਕੁੜੀਆਂ ਸ਼ਰੇਆਮ ਹੀ ਇਹਨਾਂ ਗੰਦ ਪਾਇਆ, ਬਹੁਤਾ ਗੰਦ ਪਾਇਆ ਹੱਦ ਜ਼ਿਆਦਾ।
ਉਹ ਨਹੀਂ ਨਹੀਂ, ਕੰਮ ਕਰਾਓ ਯਾਰ, ਰਹਿਣ ਦਿਓ ਤੁਸੀਂ ਯਾਰ।
ਹੋਰ ਕੋਈ ਗੱਲ ਦੱਸ ਵੀ ਕਿੰਨੇ ਮਿਲ ਸਕਦੀ ਹੈ?
ਆਹੋ।
ਕਿੰਨੇ ਦਾ ਕੰਮ ਬੇੜਾ
ਕੁੜੀਆਂ ਬੰਦੀਆਂ।
ਉਹ ਦੇਖੋ ਵੀਰ ਜੀ।
300 ਦਾ ਇੱਕ।
ਇਹ ਕਿੰਨੇ ਦਾ ਇੱਕ ਦਿੰਦੇ ਆ ਇੱਕ ਪੁੜੀ?
ਕਿੰਨੇ ਦਾ ਇੱਕ? ਬਣਾਈਓ ਵੀਡੀਓ। ਕਿੰਨੇ ਦਾ ਇੱਕ? ਕਿੰਨੇ ਦਾ ਇੱਕ?
300 ਦੀ ਇੱਕ।
ਉਹਨਾਂ ਲੁੱਟਾਂ ਖੋਹਾਂ ਹੀ ਕਰਨੀਆਂ 300 ਦੀ ਲਾਈਟਾਂ ਜੋ ਗੇਟ ਲਾਏ ਆ।
ਬਣਾਈ ਫਿਰ। ਭਾਜੀ, ਸਾਡੇ ਸਭ ਤੋਂ ਵੱਧ ਲੁੱਟਾਂ ਦਾ ਕਾਰਨ ਪਤਾ ਕੀ ਆ? ਸਮੈਕ ਹੀ ਆ। 300 ਰੁਪਏ ਦਾ ਕਹਿਣ ਡਿਆ ਮੈਂ, ਕਿੰਨੇ ਵੇਚਦਾ ਦੱਸ? 300 ਦਾ ਕਹਿੰਦਾ ਇੱਕ ਵੇਚਦਾ ਵਾਂ। 300 ਰੁਪਏ ਰੋਜ਼ ਦੱਸੋ ਕਿੱਥੋਂ ਆ ਜਾਊਗਾ? ਇਹ ਵੇਚਦੇ ਆ, ਉਹ ਚੋਰੀਆਂ ਕਰਦੇ ਆ, ਗਰੀਬ ਲੋਕਾਂ ਕੋਲ ਮੋਬਾਈਲ ਖੋਹੰਦੇ ਆ, ਪੈਸੇ ਖੋਹੰਦੇ ਆ। ਉਸ ਤੋਂ ਬਾਅਦ ਮੁੜ ਕੇ ਫੇਰ ਇਹਨਾਂ ਕੋਲ ਸਮਾਨ ਲੈਣ ਜਾਂਦੇ ਆ। ਸਮਾਨ ਤੇ ਮੈਂ ਕਹਿਣਾ ਨੀ, ਸਮਾਨ ਤੇ ਕੋਈ ਚੰਗੀ ਚੀਜ਼ ਹੁੰਦੀ ਆ, ਇਹ ਤੇ ਗੰਦ ਕੁੜੀ ਆ ਵਾ।
ਗੰਦ ਲੈਣ ਜਾਂਦੇ ਗਾ।
ਇਹ ਗੰਦ ਲੈਣ ਜਾਂਦੇ ਇਹਨਾਂ ਕੋਲ।
ਇਹਨਾਂ 10 ਦੀਆਂ ਗੋਲੀਆਂ ਵਿੱਚ ਉਹਨੇ ਮਾਰੋ ਨਾ, ਮਾਰੋ ਨਾ।
ਇਹਨੂੰ ਥਾਣੇ ਨਾ ਫੜਾਇਓ, ਨਹੀਂ।
ਥਾਣੇ ਨਾ ਫੜਾਇਓ।